Welcome friends, welcome to my YouTube channel LIBRARY ADDA। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਆਪਣੇ punjab gk ਦੇ ਇੰਪੋਰਟੈਂਟ ਟੋਪਿਕ ਪ੍ਰਾਚੀਨ ਭਾਰਤ ਦੇ ਇਤਿਹਾਸ ਦੀ ਕੁਝ ਮਹੱਤਵਪੂਰਨ MCQ ਕਰਾਂਗੇ। ਪਿਛਲੀ ਵੀਡੀਓ 'ਚ ਵੀ ਆਪਾਂ ਪੰਜਾਬ ਦਾ ਜਿਹੜਾ ਭੂਗੋਲ ਹੈ, ਉਹ ਸਾਰਾ ਆਪਾਂ ਕੀਤਾ ਸੀ। ਤਾਂ ਤੁਸੀਂ ਪਲੇਲਿਸਟ ਵਿੱਚ ਜਾ ਕੇ punjab gk search ਕਰਕੇ ਉਹਦੇ ਵਿੱਚ ਜਿੰਨੀਆਂ ਵੀ punjab gk related video ਹਨ, ਉਹ ਦੇਖ ਸਕਦੇ ਹੋ। ਤਾਂ ਇਸੇ ਸੀਰੀਜ਼ ਨੂੰ ਅੱਗੇ ਵਧਾਉਂਦੇ ਹੋਏ ਆਪਾਂ ਅੱਜ ਪੰਜਾਬ ਦੇ ਪੁਰਾਤਨ ਇਤਿਹਾਸ ਦੇ ਬਾਰੇ ਪੜ੍ਹਾਂਗੇ। ਕੁਝ ਇੰਪੋਰਟੈਂਟ ਜਿਹੜੇ ਵੀ MCQ ਹੈਗੇ ਆ, ਉਹ ਆਪਾਂ ਇਸੇ ਇੱਕ ਆਪਣੀ ਵੀਡੀਓ ਵਿੱਚ ਕਵਰ ਕਰਾਂਗੇ। ਤਾਂ ਵੀਡੀਓ ਨੂੰ ਆਖਿਰ ਤੱਕ ਜ਼ਰੂਰ ਦੇਖਣਾ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਹੈ ਕਿ ਜੇਕਰ ਤੁਸੀਂ ਚੈਨਲ 'ਤੇ ਨਵੇਂ ਆਏ ਹੋ ਜਾਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਦਿਓ, ਤਾਂ ਕਿ ਆਉਣ ਵਾਲੀਆਂ ਅਪਡੇਟ ਤੁਹਾਨੂੰ ਸਮੇਂ-ਸਮੇਂ 'ਤੇ ਮਿਲ ਸਕਣ। ਤਾਂ ਬਿਨਾਂ ਟਾਈਮ ਖਰਾਬ ਕੀਤੇ ਚੱਲਦੇ ਹਾਂ ਆਪਾਂ ਅੱਜ ਦੀ ਇਸ ਵੀਡੀਓ ਵੱਲ। ਫਸਟ ਕੁਐਸਚਨ ਹੈ, ਤਰਾਇਣ ਦੀ ਪਹਿਲੀ ਲੜਾਈ ਕਦੋਂ ਹੋਈ? ਤਰਾਇਣ ਦੀ ਪਹਿਲੀ ਲੜਾਈ ਕਦੋਂ ਹੋਈ? ਤਾਂ ਰਾਈਟ ਆਨਸਰ ਹੈ ਇਹਦਾ 1191 ਈਸਵੀ। ਨੈਕਸਟ ਹੈ, ਤਰਾਇਣ ਦੀ ਲੜਾਈ ਕਿਹਨਾਂ ਵਿਚਕਾਰ ਹੋਈ? ਤਰਾਇਣ ਦੀ ਲੜਾਈ ਕਿਹਨਾਂ ਵਿਚਕਾਰ ਹੋਈ? ਤਾਂ ਰਾਈਟ ਆਨਸਰ ਹੈ ਇਹਦਾ ਮੁਹੰਮਦ ਗੋਰੀ ਅਤੇ ਪ੍ਰਿਥਵੀ ਰਾਜ ਚੌਹਾਨ। ਮੁਹੰਮਦ ਗੋਰੀ ਅਤੇ ਪ੍ਰਿਥਵੀ ਰਾਜ ਚੌਹਾਨ ਦੇ ਵਿੱਚ ਤਰਾਇਣ ਦਾ ਯੁੱਧ ਹੋਇਆ। ਤਰਾਇਣ ਦੀ ਲੜਾਈ ਵਿੱਚ ਕਿਸ ਨੂੰ ਹਾਰ ਮਿਲੀ? ਤਾਂ ਤਰਾਇਣ ਦੀ ਜਿਹੜੀ ਦੂਜੀ ਲੜਾਈ ਹੈ, ਉਹਦੇ ਵਿੱਚ ਪ੍ਰਿਥਵੀ ਰਾਜ ਚੌਹਾਨ ਦੀ ਹੈ ਜਿਹੜੀ ਉਹ ਹਾਰ ਹੋ ਜਾਂਦੀ ਹੈ। ਨੈਕਸਟ ਹੈ, ਹਰਸ਼ਵਰਧਨ ਦੇ ਸਮੇਂ ਚੀਨੀ ਯਾਤਰੀ ਹਿਊਂਗ ਸਾਂਗ ਨੇ ਭਾਰਤ ਦੇ ਕਿਸ ਖੇਤਰ ਦਾ ਜ਼ਿਕਰ ਕੀਤਾ ਹੈ? ਤਾਂ ਰਾਈਟ ਆਨਸਰ ਹੈ ਇਹਦਾ ਸਰਹਿੰਦ ਦਾ। ਨੈਕਸਟ ਹੈ, ਚੀਨੀ ਯਾਤਰੀ ਹਿਊਨ ਸਾਂਗ ਨੇ ਆਪਣੀ ਲਿਖਤਾਂ ਵਿੱਚ ਕਿਸ ਸ਼ਹਿਰ ਦਾ ਜ਼ਿਕਰ ਕੀਤਾ ਹੈ? ਰਾਈਟ ਆਨਸਰ ਹੈ ਇਹਦਾ ਸਰਹਿੰਦ। ਨੈਕਸਟ ਹੈ, ਯੂਪਾ ਕਿਸਮ ਦੇ ਸੋਨੇ ਦੇ ਸਿੱਕੇ ਕਿਸ ਨੇ ਜਾਰੀ ਕੀਤੇ? ਯੂਪਾ ਕਿਸਮ ਦੇ ਸੋਨੇ ਦੇ ਸਿੱਕੇ ਜਾਰੀ ਕਰਨ ਵਾਲਾ ਰਾਜਾ ਸਮੁੰਦਰ ਗੁਪਤ। ਤਾਂ ਰਾਈਟ ਆਨਸਰ ਹੈ ਇਹਦਾ ਸਮੁੰਦਰ ਗੁਪਤ। ਨੈਕਸਟ ਹੈ, ਕਿਸ ਚੀਜ਼ ਤੋਂ ਪਤਾ ਲੱਗਦਾ ਹੈ ਕਿ ਪੰਜਾਬ ਗੁਪਤ ਸ਼ਾਸਨ ਦਾ ਹਿੱਸਾ ਸੀ? ਤਾਂ ਲਾਲ ਪਾਲਿਸ਼ ਕੀਤੇ ਹੋਏ ਬਰਤਨਾਂ ਤੋਂ। ਨੈਕਸਟ ਹੈ, ਪ੍ਰਾਚੀਨ ਯੂਨਾਨੀ ਬਸਤੀ ਬਾਊਕੇਫਲ ਪੰਜਾਬ ਦੇ ਕਿਸ ਦਰਿਆ ਦੇ ਕੰਢੇ ਸਥਿਤ ਹੈ? ਤਾਂ ਰਾਈਟ ਆਨਸਰ ਹੈ ਇਹਦਾ ਜਿਹਲਮ ਦਰਿਆ।
ਨੈਕਸਟ ਹੈ, ਗੋਡੇ ਫਰਨਿਸਟ ਨੇ ਬਹੁਤ ਸਾਰੇ ਸਿੱਕੇ ਕਿੱਥੇ ਬਰਾਮਦ ਕੀਤੇ? ਗੋਡੇ ਫਰਨਿਸਟ ਦੇ ਬਹੁਤ ਸਾਰੇ ਸਿੱਕੇ ਕਿੱਥੋਂ ਬਰਾਮਦ ਹੋਏ ਆ? ਤਾਂ ਇਹ ਲੁਧਿਆਣੇ ਅਤੇ ਸੰਗਰੂਰ। ਯੂਨਾਨੀਆਂ ਤੋਂ ਬਾਅਦ ਪੰਜਾਬ ਉੱਪਰ ਕਿਹਨਾਂ ਦਾ ਕਬਜ਼ਾ ਸੀ? ਯੂਨਾਨੀਆਂ ਮਗਰੋਂ ਪੰਜਾਬ 'ਤੇ ਕੁਸ਼ਾਣ ਵੰਸ਼ ਦਾ ਕਬਜ਼ਾ ਸੀ। ਨੈਕਸਟ ਹੈ, ਆਖਰੀ ਮੌਰਿਆ ਰਾਜਾ ਕੌਣ ਸੀ? ਤਾਂ ਮੌਰਿਆ ਵੰਸ਼ ਦਾ ਜਿਹੜਾ ਸਭ ਤੋਂ ਆਖਰੀ ਰਾਜਾ ਸੀ, ਤਾਂ ਉਸ ਦਾ ਕੀ ਨਾਮ ਸੀ? ਤਾਂ ਰਾਈਟ ਆਨਸਰ ਹੈ ਇਹਦਾ ਬ੍ਰਿਹਦਰਥ। ਨੈਕਸਟ ਹੈ, ਮੌਰਿਆ ਵੰਸ਼ ਦੌਰਾਨ ਪੰਜਾਬ ਕਿਸ ਪ੍ਰਾਂਤ ਦਾ ਹਿੱਸਾ ਸੀ? ਰਾਈਟ ਆਨਸਰ ਹੈ ਇਹਦਾ ਗੰਧਾਰ। ਨੈਕਸਟ ਹੈ, ਸਿਕੰਦਰ ਦੀ ਜਿੱਤ ਸਮੇਂ ਪੰਜਾਬ ਦਾ ਸ਼ਾਸਕ ਕੌਣ ਸੀ? ਸਿਕੰਦਰ ਦੀ ਜਿੱਤ ਸਮੇਂ ਪੰਜਾਬ ਦਾ ਸ਼ਾਸਕ ਪੋਰਸ ਸੀ। ਨੈਕਸਟ ਹੈ, ਸਿਕੰਦਰ ਅਤੇ ਪੋਰਸ ਦੇ ਵਿਚਕਾਰ ਹੈਡੀਸਪਸ ਦਾ ਯੁੱਧ ਕਦੋਂ ਹੋਇਆ? ਤਾਂ ਇਹ ਯੁੱਧ ਹੋਇਆ 326 BC। Next ਹੈ, ਬਿਤਿਨ ਇਹਨਾਂ ਦਾ ਰਾਜਾ ਕਿਸ ਨੂੰ ਕਿਹਾ ਜਾਂਦਾ ਹੈ? ਬਿਤਿਨ ਦਾ ਰਾਜਾ ਕਿਸ ਨੂੰ ਕਿਹਾ ਜਾਂਦਾ ਹੈ? ਤਾਂ ਰਾਜਾ ਕਿਹਾ ਜਾਂਦਾ ਹੈ ਪੋਰਸ ਨੂੰ। ਪ੍ਰਾਚੀਨ ਸਮੇਂ ਵਿੱਚ ਪੂਰੇ ਪੰਜਾਬ 'ਤੇ ਕਿਸ ਦਾ ਕਬਜ਼ਾ ਰਿਹਾ ਹੈ? ਤਾਂ ਰਾਈਟ ਆਨਸਰ ਹੈ ਗੁਪਤਾ ਸਪ ਦਾ। ਨੈਕਸਟ ਹੈ, ਢੇਰ ਮਾਜਰਾ ਜੋ ਕਿ ਹੜੱਪਾ ਸੱਭਿਅਤਾ ਦੀ ਇੱਕ ਸਾਈਟ ਹੈ, ਤਾਂ ਕਿਸ ਜ਼ਿਲ੍ਹੇ ਵਿੱਚ ਹੈ ਢੇਰ ਮਾਜਰਾ? ਤਾਂ ਇਹ ਹੈ ਰੂਪਨਗਰ। ਨੈਕਸਟ ਹੈ, ਰੋਹੀੜਾ ਹੜੱਪਾ ਸੱਭਿਅਤਾ ਦੀ ਇੱਕ ਸਥਾਨ ਹੈ ਜੋ ਕਿ ਜ਼ਿਲ੍ਹੇ ਵਿੱਚ ਕਿਹੜੇ 'ਚ ਪੈਂਦਾ? ਰੋਹੀੜਾ। ਤਾਂ ਇਹ ਹੈ ਸੰਗਰੂਰ। ਨੈਕਸਟ ਹੈ, ਸਿੰਧੂ ਘਾਟੀ ਸੱਭਿਅਤਾ ਨਾਲ ਸੰਬੰਧਿਤ ਸੰਘੋਲ ਕਿਸ ਜ਼ਿਲ੍ਹੇ ਵਿੱਚ ਹੈ? ਤਾਂ ਰਾਈਟ ਆਨਸਰ ਹੈ ਇਹਦਾ ਫਤਿਹਗੜ੍ਹ ਸਾਹਿਬ। ਨੈਕਸਟ ਹੈ, ਹੜੱਪਾ ਸੱਭਿਅਤਾ ਦੀ ਕਿਸ ਜਗ੍ਹਾ ਤੋਂ ਪਤਾ ਲੱਗਦਾ ਹੈ ਕਿ ਘਰ 1:2:4 ਦੀ ਇੱਟਾਂ ਦਾ ਬਣਿਆ ਹੋਇਆ ਹੈ? ਤਾਂ ਰਾਈਟ ਆਨਸਰ ਹੈ ਇਹਦਾ ਰੋਹੀੜਾ।
ਕਿਸ ਜਗ੍ਹਾ ਨੂੰ ਬਿਥੁਨ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ? ਬਿਥੁਨ ਦੇ ਨਾਮ ਨਾਲ ਜਾਣਿਆ ਜਾਣ ਵਾਲਾ ਸਥਾਨ ਢੇਰ ਮਾਜਰਾ। ਬਾਰਾ ਜੋ ਕਿ IVC site ਕਿਹੜੇ ਜ਼ਿਲ੍ਹੇ ਵਿੱਚ ਹੈ? ਤਾਂ ਬਾਰਾ ਜਿਹੜੀ ਹੈ ਸਾਈਟ, ਉਹ ਹੈ ਰੂਪਨਗਰ। ਰੂਪਨਗਰ ਵਿੱਚ ਇੱਕ ਵਿਸ਼ਾਲ ਟਿੱਲੇ ਦੀ ਖੁਦਾਈ ਵਿੱਚ ਕਿਸੇ ਵਿਅਕਤੀ ਦੁਆਰਾ ਕੀਤੀ ਗਈ। ਤਾਂ ਰੂਪਨਗਰ ਦੀ ਜਿਹੜੀ ਹੈ ਖੁਦਾਈ ਆ, ਉਹ YD Sharma ਦੁਆਰਾ ਕੀਤੀ ਗਈ। ਹੜੱਪਾ ਸਥਾਨ ਚਾਨਹੂਦਾਰੋ ਕਿਸ ਸਥਾਨ 'ਤੇ ਮੌਜੂਦ ਹੈ? ਹੜੱਪਾ ਸਥਾਨ ਚਾਨਹੂਦਾਰੋ ਇਹ ਮੌਜੂਦ ਹੈ ਸਿੰਧ ਦੇ ਇਲਾਕੇ 'ਚ। ਨੈਕਸਟ ਹੈ, ਢੋਲਾਵੀਰਾ ਹੜੱਪਾ ਸੱਭਿਅਤਾ ਦਾ ਜਿਹੜਾ ਸਥਾਨ ਹੈ, ਇਹ ਕਿੱਥੇ ਸਥਿਤ ਹੈ? ਢੋਲਾਵੀਰਾ, ਤਾਂ ਰਾਈਟ ਆਨਸਰ ਹੈ ਇਹਦਾ ਗੁਜਰਾਤ। ਨੈਕਸਟ ਹੈ, ਬੰਨਾਵਲੀ ਹੜੱਪਾ ਸਥਾਨ ਕਿਸ ਰਾਜ ਵਿੱਚ ਸਥਿਤ ਹੈ? ਬੰਨਾਵਲੀ, ਤਾਂ ਰਾਈਟ ਆਨਸਰ ਹੈ ਇਹਦਾ ਹਰਿਆਣਾ। ਨੈਕਸਟ ਹੈ, ਕਾਲੀਬੰਗਾ ਹੜੱਪਾ ਸੱਭਿਅਤਾ ਦਾ ਸਥਾਨ ਕਿਸ ਰਾਜ ਵਿੱਚ ਸਥਿਤ ਹੈ? ਕਾਲੀਬੰਗਾ, ਤਾਂ ਰਾਈਟ ਆਨਸਰ ਹੈ ਇਹਦਾ ਰਾਜਸਥਾਨ। ਨੈਕਸਟ ਹੈ, ਮੋਹਨਜੋਦੜੋ ਦੀ ਖੋਜ ਕਿਸ ਨੇ ਕੀਤੀ? ਮੋਹਨਜੋਦੜੋ ਦੀ ਖੋਜ ਕਿਸ ਨੇ ਕੀਤੀ? ਰਾਈਟ ਆਨਸਰ ਹੈ ਦਇਆ ਰਾਮ ਸਹਾਨੀ। ਨੈਕਸਟ ਹੈ, ਹੜੱਪਾ ਸ਼ਹਿਰ ਕਿਸ ਦਰਿਆ ਦੇ ਕੰਢੇ 'ਤੇ ਵਸਿਆ ਹੋਇਆ ਹੈ? ਹੜੱਪਾ ਸ਼ਹਿਰ ਕਿਸ ਦਰਿਆ ਦੇ ਕੰਢੇ 'ਤੇ ਵਸਿਆ ਹੋਇਆ ਹੈ? ਰਾਈਟ ਆਨਸਰ ਹੈ ਇਹਦਾ ਰਾਵੀ ਦਰਿਆ। ਨੈਕਸਟ ਹੈ, ਹੜੱਪਾ ਸੱਭਿਅਤਾ ਦਾ ਕਿਸ ਕਾਲ ਨਾਲ ਸੰਬੰਧਿਤ ਹੈ? ਹੜੱਪਾ ਸੱਭਿਅਤਾ ਕਿਸ ਕਾਲ ਨਾਲ ਸੰਬੰਧਿਤ ਹੈ? ਤਾਂ ਇਹ ਹੈ ਬ੍ਰੌਂਜ਼ ਏਜ ਜਾਂ ਕਾਂਸਾ ਕਾਲ। ਕਾਂਸਾ ਕਿਸ ਮਿਸ਼ਰਿਤ ਧਾਤ ਦਾ ਬਣਿਆ ਹੁੰਦਾ ਹੈ? ਕਾਂਸਾ ਜਿਹੜਾ ਉਹ ਕਿਸ ਮਿਸ਼ਰਿਤ ਧਾਤ ਦਾ ਬਣਿਆ ਹੁੰਦਾ ਹੈ? ਤਾਂ ਉਹ ਬਣਿਆ ਤਾਂਬਾ ਅਤੇ ਟਿਨ ਦਾ। ਨੈਕਸਟ ਹੈ, ਮਨੁੱਖ ਦੁਆਰਾ ਖੋਜੀ ਗਈ ਪਹਿਲੀ ਧਾਤ ਕੀ ਸੀ? ਮਨੁੱਖ ਦੁਆਰਾ ਖੋਜੀ ਗਈ ਪਹਿਲੀ ਧਾਤ, ਤਾਂ ਰਾਈਟ ਆਨਸਰ ਹੈ ਇਹਦਾ ਤਾਂਬਾ। ਨੈਕਸਟ ਹੈ, 261 BC ਦਾ ਕਲਿੰਗ ਦਾ ਯੁੱਧ ਕਿਸ ਰਾਜੇ ਨਾਲ ਸੰਬੰਧਿਤ ਹੈ? ਤਾਂ ਕਲਿੰਗ ਦਾ ਯੁੱਧ ਕਿਸ ਰਾਜੇ ਨਾਲ ਸੰਬੰਧਿਤ ਹੈ? ਤਾਂ ਇਹ ਹੈ ਰਾਜਾ ਅਸ਼ੋਕ ਦੇ ਨਾਲ।
ਨੈਕਸਟ ਹੈ, ਗੁਪਤ ਵੰਸ਼ ਦਾ ਸ਼ਾਸਕ ਕੌਣ ਸੀ? ਸੰਸਥਾਪਕ ਕੌਣ ਸੀ? ਮਤਲਬ ਗੁਪਤ ਵੰਸ਼ ਦਾ ਜਿਹੜਾ ਸੰਸਥਾਪਕ ਹੈ, ਉਹ ਸੀ ਸ਼੍ਰੀ ਗੁਪਤ। ਵਰਧਨ ਕਾਲ ਦਾ ਸੰਸਥਾਪਕ ਕੌਣ ਸੀ? ਤਾਂ ਵਰਧਨ ਕਾਲ ਦਾ ਸੰਸਥਾਪਕ ਰਿਹਾ ਹੈ ਪੁਸ਼ਿਆਭੂਤੀ। ਨੈਕਸਟ ਹੈ, ਮੁਹੰਮਦ ਗਜ਼ਨੀ ਨੇ ਭਾਰਤ 'ਤੇ ਕੁੱਲ ਕਿੰਨੀ ਵਾਰ ਆਕਰਮਣ ਕੀਤੇ? ਤਾਂ ਰਾਈਟ ਆਨਸਰ ਹੈ ਇਹਦਾ 17 ਵਾਰ। ਮੌਰਿਆ ਸਾਮਰਾਜ ਦੀ ਸਥਾਪਨਾ ਕਿਸ ਨੇ ਕੀਤੀ? ਰਾਈਟ ਆਨਸਰ ਹੈ ਚੰਦਰਗੁਪਤ ਮੌਰਿਆ ਨੇ। ਨੈਕਸਟ ਹੈ, ਆਰੀਅਨ ਲੋਕ ਪੰਜਾਬ ਵਿੱਚ ਕਿਸ ਦਿਸ਼ਾ ਤੋਂ ਆਏ ਸਨ? ਰਾਈਟ ਆਨਸਰ ਹੈ ਇਹਦਾ ਉੱਤਰ ਪੱਛਮ। ਨੈਕਸਟ ਹੈ, ਹੜੱਪਾ ਦੀ ਕਿਸ ਜਗ੍ਹਾ ਤੋਂ ਸਿੱਕੇ ਬਣਾਉਣ ਵਾਲੇ ਸਾਂਚੇ ਮਿਲੇ ਹਨ? ਸਿੱਕੇ ਬਣਾਉਣ ਵਾਲੇ ਸਾਂਚੇ ਮਿਲੇ ਹਨ ਸਨੇਤ ਤੋਂ, ਜੋ ਕਿ ਜ਼ਿਲ੍ਹਾ ਲੁਧਿਆਣਾ ਵਿੱਚ ਹੈ। ਨੈਕਸਟ ਹੈ, ਮਨੁੱਖ ਨੇ ਖੇਤੀ ਕਰਨ ਅਤੇ ਪਸ਼ੂ ਪਾਲਣ ਕਦੋਂ ਸ਼ੁਰੂ ਕੀਤਾ? ਤਾਂ ਰਾਈਟ ਆਨਸਰ ਹੈ ਇਹਦਾ ਨਿਓਲਿਥਿਕ ਯੁੱਗ ਤੋਂ। ਤਾਂ ਵੀਡੀਓ ਇੱਥੇ ਹੀ ਸਮਾਪਤ ਹੁੰਦੀ ਹੈ। ਜੇਕਰ ਤੁਹਾਨੂੰ ਵੀਡੀਓ ਅੱਛੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਆਪਣੀ ਪ੍ਰਤੀਕਿਰਿਆ ਬਾਕੀ ਕਮੈਂਟ ਬਾਕਸ ਵਿੱਚ ਜ਼ਰੂਰ ਦੇਣਾ। ਤਦ ਤੱਕ ਲਈ ਧੰਨਵਾਦ।